ਖੈਰ ਨਾਲ ਫੋਨ ਕੀਤਾ ਈ? ਸੱਸ ਤੇ ਨਨਾਣਾਂ ਨੇ? ਹੋਏ ਮਰ ਜਾਈਏ। ਤੇ ਫੇਰ ਕਿਹੜੇ ਬਾਬਿਆਂ ਤੇ ਭੱਜੀ ਨੱਸੀ ਫੇਰ? ਨੀ ਉਹ ਝੂਠਾ ਹੈਗਾ ਈ, ਐਵੇਂ ਟਰੱਕ ਦੀ ਬੱਤੀ ਮਗਰ ਲਾ ਛੱਡਦੇ ਨੀ ਤੇ ਪੈਸੇ ਖਾਈ ਜਾਂਦੇ ਨੇ। ਹਾਂ, ਨੀ ਜੇ ਮੇਰੇ ਹੱਥ 'ਚ ਕੋਈ ਬਾਬਾ ਹੁੰਦਾ ਤੇ ਮੈਂ ਆਪਣੇ ਖਸਮ ਨੂੰ ਚੁੱਪ ਨਾ ਕਰਾ ਲੈਂਦੀ, ਹੈਂ? ਜਿਹੜਾ ਇੰਨਾ ਬੁੜਬੁੜ ਲਾਈ ਰੱਖਦਾ ਹਰ ਵੇਲੇ। ਮੈਨੂੰ ਤੇ ਇਹਨਾਂ ਤੇ ਯਕੀਨ ਹੀ ਨਹੀਂ ਹੈ। ਤੂੰ ਇੰਜ ਕਰ ਇੱਕ ਕੰਮ, ਤੂੰ ਨਾ ਮੇਰੀ ਭਰਜਾਈ ਨਾਲ ਰਾਬਤਾ ਕਰ। ਮੈਂ ਤੈਨੂੰ ਆਹਨੀ ਪਈ ਆ। ਮੇਰੇ ਭਰਾ ਦਾ ਪਤਾ ਹੀ ਨਾ ਕਿੱਡਾ ਡਾਢਾ ਸੀ। ਕਿਸੇ ਨੇ ਕੁਛ ਆਖ ਦੇਣਾ ਜਾਂ ਕੋਈ ਕੰਮ ਆਖ ਦੇਣਾ ਜ਼ਰਾ ਜਿਹਾ ਤੇ ਖਾਣ ਨੂੰ ਪੈਂਦਾ ਸੀ ਸਾਰੇ ਘਰ ਨੂੰ, ਸਾਰੇ ਘਰ ਦਾ ਸਾਹ ਸੁੱਕਦਾ ਸੀ, ਸਾਰੇ ਡਰਦੇ ਸਨ। ਤੇ ਹੁਣ ਵੇਖਿਆ ਹੀ ਉਹਦਾ ਹਾਲ ਆ ਕੀ ਕੀਤਾ ਈ। ਤੇ ਤੈਨੂੰ ਆਹਨੀ ਪਈ ਆਂ, ਭਰਜਾਈ ਮੇਰੀ ਨਾਲ ਰਾਬਤਾ ਕਰ, ਬਸ ਮੇਰਾ ਨਾਂ ਨਾ ਲਈਂ ਉਹਦੇ ਸਾਹਮਣੇ।